ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਨਹਾ ਧੋ ਕੇ ਆਪਾਂ ਸੁਬਾਹ ਹੀ ਤੁਹਾਨੂੰ ਪਤਾ ਫ੍ਰੀ ਹੋ ਜਾਂਦੇ ਆ। ਆਪਾਂ ਹੁਣ ਕਰਦੇ ਅੱਜ ਬਣਾਵਾਂਗੇ ਮੂਲੀਆਂ ਦੇ ਪਰੌਂਠੇ ਤੇ ਤੁਹਾਨੂੰ ਵੀ ਵਿਖਾਵਾਂਗੇ ਕਿੱਦਾਂ ਦੀ ਰੈਸਪੀ, ਕਿਵੇਂ ਸ਼ੂਟ ਕਰਾਂਗੇ, ਬਣਾਵਾਂਗੇ ਚੁੱਲ੍ਹੇ ਤੇ। ਤੇ ਚੈੱਕ ਕਰਿਓ, ਸਾਰਾ ਵਲੌਗ ਵਾਚ ਕਰਿਓ, ਬਹੁਤ ਫੁੱਲ ਵਾਚ ਕਰਿਓ ਵਲੌਗ ਨੂੰ ਤੇ ਖੂਬ ਸਾਰਾ ਪਿਆਰ ਦਿਓ ਵਲੌਗ। ਵਲੌਗ ਸਟੈਂਡ ਤੇ ਜ਼ਿਆਦਾ ਸ਼ੂਟ ਕਰਨ ਕਰਕੇ ਮੇਰੇ ਬਾਹਾਂ ਦੁਖਣ। ਅੱਜ ਤਾਂ ਮੈਂ ਆਹ ਕੋਟ ਜਿਹਾ ਉੱਤੋਂ ਦੀ ਪਾ ਲਿਆ, ਇਹ ਮੇਰਾ ਸੈਰ ਵਾਲਾ ਹੈਗਾ, ਸੁਬਹ ਸੁਬਹ ਸੈਰ ਤੇ ਜਿਵੇਂ ਪਾਉਂਦੀ ਹੁੰਦੀ ਮੈਂ ਉੱਦਾਂ ਹੈਗਾ। ਡਾ ਜਾਂਦਾ ਹੈ ਨਹੀਂ ਭੈਣੇ, ਬਾਹਲੀਆਂ ਬਾਹਾਂ ਦੁਖਣ ਲੱਗੇ। ਚਲੋ ਜੀ, ਚੱਲਦੇ ਆਪਾਂ ਧੁੱਪੇ ਬਹਿ ਕੇ ਆਪਦੇ ਮੂਲੀਆਂ ਬਿੱਲੀ ਕਸ਼ ਕਰਦੇ ਹਾਂ ਤੇ ਮੰਮੀ ਮੇਰੇ ਇੱਥੇ ਚੁੱਲ੍ਹੇ ਦੇ ਕੋਲ ਸਫਾਈ ਕਰ ਦੇਣਗੇ ਕਿਉਂਕਿ ਆਪਾਂ ਬਣਾਉਣੇ ਚੁੱਲ੍ਹੇ ਤੇ ਰੋਟੀਆਂ। ਮੇਰਾ ਨਾ ਹੁਣ ਆਹ ਨਾ ਕਰਨਾ। ਤੇ ਮਸ਼ੀਨ ਆਪਣੀ ਚੱਲੀ ਜਾਂਦੀ ਹੈ ਨਾ, ਤਾਂ ਅਸੀਂ ਸਾਰੇ ਸਵੇਰੇ ਹੀ ਲੈਣੀ।
ਮੇਰੇ ਨਹੀਂ ਵੱਜੀ, ਦੇਖ ਨਹੀਂ ਵੱਜੀ।
ਨਹੀਂ ਵੱਜੀ, ਠੀਕ ਹੈ, ਵੱਜਣੀ ਚਾਹੀਦੀ ਹੈ ਨਾ।
ਉਹਨਾਂ ਇਹਨਾਂ ਆਈ ਤਾਂ ਤਾਂ
ਹੈਂ, ਇਹ ਤਾਂ ਬੜਾ ਵਧੀਆ ਲਾਤਾ ਸਟੈਂਡ ਤੇ ਲਾਣਾ ਆਂਦਾ ਜਾਂ ਆਪਣੇ ਸਟੈਂਡ ਲਾਇਆ ਵੀ ਆਪੇ।
ਅੱਛੀ ਦੂਰ। ਆ ਬੱਦਾ ਤਾਤਾ।
ਉਹ ਛਿੱਲੜ ਪਏ ਜਿਹੜੇ ਟੋਕਰੀ ਚੱਕ ਕੇ ਪਾਇਆ ਤੇ ਇਹਨੂੰ ਥੱਲੇ ਰੱਖ ਦੇ ਕੱਢ ਕੇ ਵਿੱਚੋਂ। ਆਹ ਛਿੱਲੜ ਪਾ ਕੇ ਆ, ਜਿਵੇਂ ਅੱਗੇ ਪਾ ਕੇ ਉਹਨਾਂ ਨਾਲ ਕੰਮ ਕਰਿਆ ਕਰ ਤੂੰ। ਇਹਨੂੰ ਬਾਹਰ ਕੱਢ ਕੇ ਰੱਖ ਕੇ ਤੇ ਛਿੱਲੜ ਪਾਇਆ ਟੋਕਰੀ ਚੋਂ ਸਾਰੇ। ਜਾ ਪਾ ਕੇ ਆ। ਕੰਮ ਕਰੀ ਦੇ ਹੁੰਦੇ, ਠੀਕ ਹੈ ਨਾ?
ਆਤੀ ਕਿੱਥੇ?
ਹਾਂ ਹਾਂ, ਟੋਕਰੀ 'ਚ ਪਾਇਆ। ਲਓ ਜੀ, ਹੁਣ ਆਪਾਂ ਜਿਹੜੀ ਮੂਲੀਆਂ ਤੁਹਾਨੂੰ ਦਿਖਾਇਆ ਸੀ ਬਿੱਲੀ ਕਸ਼ ਕਰ ਲਿਆ ਸੀ, ਵਿੱਚੇ ਗੰਢੇ ਵੀ ਆਪਾਂ ਕਰ ਲਏ ਸੀ। ਪਹਿਲਾਂ ਥੋੜ੍ਹੀ ਜਿਹੀ ਮੂਲੀਆਂ ਜੱਪ ਦੀਆਂ ਸਾਈਡ ਤੇ ਕਰ ਦਿੰਦੇ ਹਾਂ ਆਪਾਂ। ਇਹਦੇ ਵਿੱਚ ਕੁਛ ਨਹੀਂ ਜੱਪ ਵਾਲੇ 'ਚ, ਇਕੱਲਾ ਨਮਕ ਪਾਵਾਂਗੇ ਜਾਂ ਹਲਕੀ ਫੁਲਕੀ ਪਾ ਦਾਂਗੇ ਬਸ। ਤੇ ਆਹ ਧਨੀਆ ਕੱਟਦੇ ਹਾਂ ਆਪਾਂ ਹੁਣ। ਧਨੀਆ ਕਾਫੀ ਮੈਂ ਲਿਆ, ਧਨੀਏ ਨਾਲ ਬਹੁਤ ਟੇਸਟੀ ਲੱਗਦੇ ਆ ਪਰੌਂਠੇ। ਧਨੀਆ ਕਾਫੀ ਮਾਤਰਾ 'ਚ ਲੈ ਲਿਆ ਮੈਂ। ਲਓ ਜੀ, ਥੋੜ੍ਹੇ ਧਨੀਆ ਜੱਪ ਦੇ 'ਚ ਵੀ ਪਾ ਦਿੰਦੇ ਆਪਾਂ। ਲਓ ਜੀ, ਮੱਝ ਨਹੀਂ ਪਤਾ ਕਿੱਥੋਂ। ਲਓ ਜੀ, ਆ ਦੇਖੋ, ਵਿੱਚ ਧਨੀਆ, ਮੂਲੀਆਂ ਤੇ ਗੰਢੇ ਹੋ ਗਏ। ਇਹਦੇ ਵਿੱਚ ਆਪਾਂ ਹਰੀ ਮਿਰਚ ਵੀ ਪਾਵਾਂਗੇ, ਕਿਉਂਕਿ ਵੱਡੇ ਬੰਦੇ ਅਸੀਂ ਤਾਂ ਖਾ ਹੀ ਲਾਂਗੇ ਹਰੀ ਮਿਰਚ। ਜੱਪ ਦੇ ਆਪਾਂ ਅਲੱਗ ਕੱਢਤੇ ਇੱਕ ਬਸ ਪਰੌਂਠੇ ਜੋਗਾ। ਆ ਵਿੱਚ ਆਪਾਂ ਬਰੀਕ ਹਰੀਆਂ ਮਿਰਚਾਂ ਕੱਟਾਂਗੇ, ਕੌੜੀਆਂ ਮਿਰਚਾਂ ਵੈਸੇ ਤਾਂ, ਪਰ ਪਾਵਾਂਗੇ। ਹਰੀ ਮਿਰਚ ਬਿਨਾਂ ਮੈਨੂੰ ਟੇਸਟੀ ਨਹੀਂ ਲੱਗਦੇਗੀ। ਪੂਰਾ ਮੈਂ ਧਨੀਆ ਪੂਰਾ ਖੁੱਲ੍ਹਾ ਪਾਇਆ, ਟੇਸਟੀ ਬਹੁਤ ਬਣਦੇ ਮੂਲੀ ਦੇ ਪਰੌਂਠੇ। ਲਓ ਜੀ, ਬੈਟਰ ਆਪਣਾ ਦੋਨੇ ਬਿਲਕੁਲ ਤਿਆਰ ਆ, ਬੇਟੇ ਦਾ ਵੀ ਤਿਆਰ ਆ, ਆਪਣਾ ਵੀ ਤਿਆਰ ਆ। ਜਸਟ ਇਹਦੇ ਵਿੱਚ ਮਿਰਚਾਂ ਤੇ ਮਿਰਚਾਂ ਲਾਲ ਥੋੜੀ ਪਾਵਾਂਗੇ ਆਪਾਂ ਤੇ ਲੂਣ ਪਾਵਾਂਗੇ, ਬਸ ਆਹ ਕੰਮ ਰਹਿੰਦਾ ਆਪਣਾ। ਤੇ ਚਲੋ ਆਪਾਂ ਵੇਖਦੇ ਹਾਂ। ਤੇ ਲਓ ਜੀ, ਜਪਜੋਤ ਨੂੰ ਕਰਤਾ ਨਵਾ ਧਵਾ ਕੇ ਰੈਡੀ, ਤੇ ਹੁਣ ਆਪਾਂ ਬਣਾਉਂਦੇ ਆਪਦਾ ਰੋਟੀਆਂ ਦਾ ਪ੍ਰੋਗਰਾਮ ਤੇ ਖਵਾਉਂਦੇ ਤੁਹਾਨੂੰ ਵੀ ਰੋਟੀ ਮੂਲੀ ਵਾਲੇ ਪਰੌਂਠੇ। ਆਜੋ ਜੀ, ਤੁਸੀਂ ਵੀ ਖਾਓ ਨਾਲ ਨਾਲ ਸਾਡੇ। ਤੇਰੇ ਮੇਰੇ ਆਜੋ ਜੀ, ਆਜੋ ਜੀ, ਨੀ ਮੂਲੀ ਵਾਲੇ ਪਰੌਂਠੇ ਖਾਣੇ ਆ ਫਿਰ। ਜੱਪ ਖਾਧਾ ਹੀ ਨਹੀਂ ਇੱਕ ਦਿਨ, ਮੈਂ ਪਤਾ ਨਹੀਂ ਪਹਿਲਾਂ ਮੈਂ ਖਵਾਇਆ ਸੀ ਇਹਨੂੰ ਮੂਲੀ ਵਾਲਾ, ਵਧੀਆ ਖਾਂਦਾ ਹੁੰਦਾ ਸੀ, ਛੋਟੇ ਹੁੰਦੇ ਵੀ ਖਵਾਇਆ ਸੀ। ਆ ਲੰਮੀ
ਦੋ।
ਲੈ ਫੜ, ਚੱਕ, ਸੋਹਣੀ ਸੋਹਣੀ ਪਰੌਂਠੀ ਮੇਰੇ ਕਰਕੇ।
ਮੰਮਾ ਥੋੜੀ।
ਪਿਆਉਣੇ ਆ ਪਾਣੀ ਭਾਈ ਹੁਣ।
ਮੰਮਾ ਥੋੜੀ ਹੈ।
ਹੂੰ।
ਮੰਮਾ ਥੋੜੀ। ਮੰਮਾ ਥੋੜੀ ਹੈ।
ਜੋ ਤੂੰ ਮੈਨੂੰ ਫੋਨ ਫੜਾ ਕੇ ਜਾਈਂ ਪੁੱਤ, ਮੈਂ ਦੂਜੀ ਤਰ੍ਹਾਂ
ਲੈ ਭਾਈ।
ਉਹ ਪਈ।
ਲੈ ਚਾ।
ਹੂੰ।
ਲੋ ਭਾਈ।
ਅੱਗ ਵੇਖੀ, ਮੈਨੂੰ ਅੱਗ ਨਹੀਂ ਦਿੰਦੀ ਨਾਲੇ।
ਮੈਂ ਚਾਹ ਦਿੰਦੀ ਹਾਂ।
ਇਹ ਚੱਕ ਕੇ ਖਾਂਦਾ ਹੈ।
ਦੋ ਰੋਟੀਆਂ ਵੇਲ ਲਈਆਂ ਬਸ, ਇਹ ਚ ਮੈਂ ਮੂਲੀਆਂ ਲਾ ਲੂੰਗੀ।
ਧੂੰਆਂ ਹੋਊਗਾ ਫਿਰ।
ਤੁਸੀਂ ਹੋਰ ਤਾਂ ਨਹੀਂ ਖਾਣਾ ਪੁੱਤ ਪਰੌਂਠਾ? ਲਓ ਜੀ, ਆਹ ਹੈਗੀਆਂ ਮੂਲੀਆਂ। ਸੋ ਮੂਲੀਆਂ ਨੂੰ ਆਪਾਂ ਇੱਦਾਂ ਉੱਪਰ ਖਿਲਾਰ ਲਾਂਗੇ। ਲਓ ਜੀ, ਇਹਦੇ ਉੱਪਰ ਆਪਾਂ ਨਮਕ ਨਮਕ ਨੂੰ ਕਰਾਂਗੇ, ਉੱਪਰ ਆਪਾਂ ਇਹਦੇ ਲਾਲ ਮਿਰਚ ਮਾਰਾਂਗੇ। ਉਹ ਹਰੀ ਵੀ ਪਾਈ ਹੈ, ਤੁਹਾਨੂੰ ਪਤਾ ਸਪਾਈਸੀ ਬਣਾਉਣ ਵਾਸਤੇ ਫਿਰ ਦੋਨੇ ਹੀ ਪਾਉਣੀਆਂ ਪੈਂਦੀਆਂ ਨੇ।
ਥੋੜਾ ਜਿਹਾ ਰਹਿ ਗਿਆ ਪੁੱਤ, ਮੁੱਕੀ ਕਰੇਗੀ, ਖਾ ਲਾ।
ਲਓ ਜੀ, ਉੱਪਰ ਰੋਟੀ ਹੈ ਜਿਹੜੀ, ਉਹਨੂੰ ਐਂ ਅਟੈਚ ਕਰ ਦਾਂਗੇ।
ਇੱਕ ਮੁੱਕੀ।
ਲਓ ਜੀ, ਆਪਾਂ ਚੱਲਦੇ ਆਂ ਖੇਤ, ਤੁਹਾਨੂੰ ਵਿਖਾ ਕੇ ਲਿਆਉਂਦੇ ਆ। ਖੇਤ ਦਾ ਗੇੜਾ ਲਾ ਕੇ ਆਉਂਦੇ ਆਪਾਂ ਤੇ ਤੁਹਾਨੂੰ ਵਿਖਾਉਂਦੇ ਆ
ਮੰਮਾ, ਮੇਰਾ ਵਾਲੇ।
ਤੇ ਜਾ ਕੇ ਮਿਲਦੇ ਸਿੱਧੇ ਤੁਹਾਨੂੰ ਖੇਤ 'ਚ। ਜੇ ਆਪਾਂ ਪਹੁੰਚ ਗਏ ਖੇਤ ਤੇ ਖੇਤ ਵਿਖਾਉਂਦੇ ਆਪਾਂ ਤੁਹਾਨੂੰ। ਖੇਤ ਅਸੀਂ ਵੱਢਣ ਆਏ ਆ, ਨਾਲੇ ਤਾਂ ਪੱਠੇ, ਗੋਭੀ ਨਾ ਆਪਾਂ ਭੁੱਲ ਜਾਈਏ। ਲੈ ਉੱਥੇ ਜੋਤ ਤਾਂ ਉਹ ਪਿੱਛੇ ਦੀ ਦਾਦੀ ਕੋਲ ਆ। ਤੇ ਆਹ ਆਪਣੇ ਪਾਲਕ ਤਾਂ ਵਾਹਵਾ ਖੜੀ ਆ, ਸਾਗ ਵੀ ਹੈਗਾ। ਹੁਣ ਤਾਂ ਕਦੇ ਪੱਟਣ ਹੀ ਨਹੀਂ ਆਏ ਅਸੀਂ। ਪਾਣੀ ਲੱਗਾ ਹੋਇਆ, ਹੁਣ ਤਾਂ ਕੋਈ ਚੀਜ਼ ਵੀ ਨਹੀਂ ਤੋੜ ਸਕਦੇ ਆਪਾਂ ਇਹਦੇ ਚੋਂ। ਪਾਣੀ ਲੱਗਾ, ਕੱਲ੍ਹ ਕਿ ਪਰਸੋਂ ਲਾਇਆ ਜੀ। ਸਾਗ ਬਈ ਸਾਡੇ ਵਾਹਨ ਦਾ ਸਾਗ ਬਹੁਤ ਟੇਸਟੀ ਸੀ ਬਣਿਆ, ਸੋ ਆਪਾਂ ਦੁਬਾਰਾ ਬਣਾਵਾਂਗੇ। ਹੋਰ ਕੁਛ ਤਾਂ ਹੈ ਹੀ ਨਹੀਂ ਇੱਥੇ, ਕੱਲਾ ਸਾਗ ਤੇ ਪਾਲਕ ਹੀ ਦਿਖੀ ਜਾਂਦਾ ਮੈਨੂੰ ਤਾਂ, ਜੇ ਕੋਈ ਦਿਖੀ ਜਾਂਦਾ। ਧਨੀਆ ਵੀ ਹੋਊਗਾ ਸ਼ਾਇਦ, ਮੇਥੀ ਮੁੱਥੀ ਵੀ ਕੋਈ ਦਿਖੀ ਮੈਨੂੰ ਤਾਂ। ਆ ਜਾ, ਆ ਜਾ ਇੱਧਰ ਜਪ, ਆ ਜਾ। ਆ ਹੈਗਾ ਬਸ ਮੱਕ ਆਪਾਂ ਵੱਢਣਾ ਹੈ ਜਿਹੜਾ। ਮੇਥੇ ਨਹੀਂ ਮੈਨੂੰ ਕਿਤੇ ਲੱਭੇ, ਪਤਾ ਨਹੀਂ ਇਹਨਾਂ ਨੇ ਕਿੱਥੇ। ਉਹ ਆ ਮੈਨੂੰ ਲੱਗਦਾ ਮੇਥੇ ਨਾ, ਗਿੱਲਾ ਹੋਊਗਾ ਵਾਹਣ, ਨਹੀਂ ਵੇਖ ਕੇ ਆਉਂਦੇ ਆਪਾਂ। ਆਹੋ, ਆ ਹੈ ਮੇਥੇ, ਗਿੱਲਾ ਪਾਣੀ ਲੱਗਾ ਪਿਆ, ਨਹੀਂ ਮੇਥੇ ਵੀ ਬੰਦਾ ਵੱਢ ਲੈਂਦੇ। ਆਹ ਧਨੀਆ ਲੱਗਦਾ ਮੈਨੂੰ, ਆਹ ਧਨੀਆ ਹੈ। ਉਹ ਪਾਲਕ ਤਾਂ ਬਥੇਰੀ ਖੜੀ ਆ। ਗਾਜਰਾਂ ਆ, ਸਾਡੇ ਗਾਜਰਾਂ ਲੱਗੀਆਂ। ਮੂਲੀ ਸਾਡੇ ਇਹਦਾ ਮਤਲਬ ਕਿਤੇ ਵੀ ਨਹੀਂ, ਤਾਂ ਸਾਗ ਹੀ ਆ ਮੈਨੂੰ ਲੱਗਦਾ ਕਿ ਮੂਲੀ। ਸਾਗ ਆ ਬਈ, ਮੂਲੀ ਦਾ ਨਹੀਂ ਪਤਾ ਕਿੱਥੇ ਆ। ਗਾਜਰਾਂ ਹੀ ਆ ਸਾਰੀਆਂ। ਖੇਤ ਦਾ ਗੇੜਾ ਵੀ ਮਾਰਨਾ ਚਾਹੀਦਾ ਬੰਦੇ ਨੂੰ। ਪਾਣੀ ਲੱਗ ਗਿਆ, ਨਹੀਂ ਸਾਗ ਤੋੜ ਕੇ ਬਣਾਉਣਾ ਸੀ। ਆਹ ਗਾਜਰਾਂ ਹੀ ਲੱਗੀਆਂ ਮੈਨੂੰ ਤਾਂ ਲੱਗਦਾ ਮੂਲੀਆਂ। ਇੱਧਰ ਹੀ ਆ ਜਾਓ ਵਾਹਨ ਚ।
ਜੋਤ, ਕੋਈ ਚੀਜ਼ ਆ ਜੂ ਕਿ ਚੱਕ ਕੇ ਲਈ ਜਾ ਨੂੰ ਖਾਲਾ ਭਰ ਕਰਕੇ।
ਮੈਨੂੰ ਨੀਚੇ ਜਾ ਦੋ ਨੀਚੇ।
ਇੱਥੇ ਖੜ ਜਾ, ਪੱਠੇ ਵੱਢਣੇ ਆ ਇੱਥੇ,
ਕੌਣ ਠੀਕ ਹੈ? ਕਿਆ?
ਵੱਢਣੇ ਆ ਪੱਠੇ ਇਹ। ਇੱਧਰ ਆ ਜਾ ਤੂੰ। ਲਓ ਜੀ, ਜਪ ਜੋਤ ਵੀ ਫੋਟੋ ਸ਼ੂਟ ਕਰਾ ਕੇ ਹਟ ਗਿਆ। ਮੰਮੀ ਵੱਢੀ ਦੀ ਪੱਠੇ। ਲੈ ਮੰਮੀ, ਮੈਂ ਵੀ ਵੱਢ ਕੇ ਦੇਖਾਂ, ਪ੍ਰੈਕਟਿਸ ਕਰਕੇ ਦੇਖਾਂ। ਲਓ ਜੀ, ਮੈਂ ਵੀ ਕਰਕੇ ਦੇਖਦੀ ਮੈਥੋਂ ਹੁੰਦਾ ਕਿ ਨਹੀਂ, ਸ਼ਹਿਰ ਦੀ ਕਰ ਸਕਦੀ ਹੈ ਕਿ ਨਹੀਂ, ਕੁਛ ਕਰਕੇ ਵਿਖਾਈਏ ਤੁਹਾਨੂੰ। ਮੈਂ ਵੱਢ ਸਕਦੀ ਹਾਂ ਕਿ ਨਹੀਂ, ਮੈਂ ਵੀ ਆਪਦੇ ਆਪ ਨੂੰ ਇੱਕ ਚੈਲੰਜ ਦੇ ਤੌਰ ਤੇ ਦੇਖਦੀ ਹਾਂ ਕਰਕੇ। ਆਉਂ ਤਾਂ ਮੈਂ ਉਦੋਂ ਪੱਠੇ ਦਾ ਵੱਢ ਕੇ ਗਈ ਹਾਂ ਇੱਕ ਦਿਨ, ਉਦੋਂ ਵੀਡੀਓ ਵੂਡੀਓ ਨਹੀਂ ਬਣਾਈ, ਬੱਗੇ ਨਾਲ ਆਈ ਸੀ, ਹਸਬੈਂਡ ਨਾਲ ਆਈ ਸੀ ਉਸ ਦਿਨ ਮੈਂ ਕਰਕੇ ਗਈ ਸੀ ਉਹਦਾ। ਚਲੋ ਦੇਖਦੇ ਆਪਾਂ ਕੀ ਬਣਦਾ। ਚੈੱਕ ਮੰਮੀ ਵੀਡੀਓ ਸਾਰੇ ਕੰਮ ਹੀ ਕਰ ਲੈਂਦੇ ਆਪਾਂ।
ਦਾਦੀ ਵਾਲਾ ਵਾਲਾ ਲੋਦਾ ਵਾਲਾ ਲੋਦਾ ਵਾਲਾ ਲੋਦਾ ਵਾਲਾ ਲੋਦਾ ਵਾਲਾ ਲੋਦਾ ਵਾਲਾ ਲੋਦਾ ਵਾਲਾ ਲੋਦਾ
ਕਿ ਛਾਵੇਂ ਜਾ।
ਵਾਲਾ ਲੋਦਾ ਵਾਲਾ ਲੋਦਾ ਵਾਲਾ।
ਲਓ ਜੀ, ਆ ਮੈਂ ਵੱਢਦੀ ਇੱਕ ਪੰਡ, ਉਹ ਮੰਮੀ ਨੇ ਵੱਢਤੀ ਆ ਤੇ ਸਾਡਾ ਹੋ ਗਿਆ ਡਨ। ਬਰਾਬਰ ਕਰਨਾ।
ਬਾਬਾ।
ਲਓ ਜੀ, ਇਹ ਥੋੜੇ ਬਰਾਬਰ ਕਰਕੇ ਕੰਮ ਨਿਬੜ ਜੂ ਆਪਣਾ।
ਆਈ।
ਹਾਂਜੀ, ਹੂੰ
ਮੰਮਾ ਰਿਆ। ਮੈਨੂੰ ਦਾਦੀ ਮੇਰੀ ਲੱਤ।
ਗੋਦੀ ਗੋਦੀ ਕਿੱਥੇ ਚੱਕਿਆ ਜਾਂਦਾ ਪੁੱਤ?
ਆਦੇ ਲੱਤ ਲੱਤ ਲਾ ਦੇ ਲੱਤ।
ਪੱਠੇ ਵੱਢੇ, ਪੱਠੇ ਤੇਰੀ ਮੰਮਾ ਨੇ ਅੱਜ, ਜੱਪ ਜੋਤੀ ਮੰਮਾ ਨੇ ਵੱਢੇ ਅੱਜ ਪੱਠੇ ਹਨਾ ਪਹਿਲੇ ਦਿਨ।
ਦਾਦੀ ਲੱਤ ਦਾਦੀ ਲੱਤ ਸਾਡੇ ਆਦੇ ਦਾਦੀ ਲੱਤ ਸਾਡੇ ਲੱਤ।
ਇੱਕ ਨਹੀਂ, ਇੱਕ ਦਿਨ ਮੈਂ ਵੱਢੇ ਸੀ ਪਹਿਲਾਂ, ਉਦੋਂ ਆਪਾਂ ਵੀਡੀਓ ਵਗੈਰਾ ਨਹੀਂ ਬਣਾਈ ਸੀ। ਹੂੰ ਆ ਵੱਢ ਲੈਂਦੇ, ਬਰਾਬਰ ਕਰ ਦੇ ਮੰਮੀ।
ਮੰਮਾ, ਬਾਬਾ ਬਾਬਾ ਦੇ।
ਲਓ ਜੀ, ਬਸ ਆ ਬਰਾਬਰ ਜਿਹਾ ਕਰ ਜਾਂਗੇ, ਫਿਰ ਆਈਡੀਆ ਜਿਹਾ ਹੋ ਜਾਂਦਾ ਨਾ।
ਮੈਂ ਬਾਬਾ। ਹਾਂ, ਮੈਂ ਕੰਮ ਕਰਦਾ।
ਨਹੀਂ, ਇੱਥੇ ਪਿੰਡਾਂ 'ਚ ਲੋਕ ਨਾ ਛੱਡਦੇ ਕੋਈ ਗੇ, ਮੱਕ ਹੈ ਨਹੀਂ ਨਾ ਇੱਥੇ ਕਿਸੇ ਦੇ ਨੇੜੇ ਤੇੜੇ, ਵੇਖੋ ਕਿਤੇ ਦਿੰਦਾ ਹੈ ਨੀ ਗਾ।
ਮੈਂ ਕੰਮ।
ਫਿਰ ਆਪਣੇ ਤਾਂ ਪਹਿਲਾਂ ਉਹ ਬੀਜਿਆ ਸੀ, ਤਾਂ ਕਰਕੇ ਹੋਇਆ ਪਿਆ ਸੀ, ਸੋ ਤਾਂ ਕਰਕੇ ਚਲੋ ਅਸੀਂ ਆ ਵੀ ਕੰਮ ਕਰ ਚੱਲੇ ਇੰਨਾ ਥੋੜਾ
ਬਾਬਾ।
ਬਰਾਬਰ ਜਿਹਾ ਕਰਦੇ ਬਸ। ਇੱਕ ਇੱਕ ਟਾਂਡਾ ਆ, ਇੱਕ ਇੱਕ ਟਾਂਡਾ ਆ ਹੋਰ ਲਊਗਾ ਮੇਰੇ ਹਿਸਾਬ ਨਾਲ।
ਬਾਬਾ। ਮੈਂ ਬਾਬਾ ਸਾਦਾ ਬਾਬਾ।
ਜਦ ਖੜਦੀ ਇੱਥੇ ਰੱਸੀ ਕਿੱਥੇ ਆਪਣੀ?
ਕੀ
ਰਾਤੀ ਮੈਨੂੰ ਨਹੀਂ ਪਤਾ।
ਤੁਹਾਨੂੰ ਫੜਾਈ ਸੀ ਦਾਦੀ ਨੇ? ਦਾਦੀ ਕਹਿੰਦੀ ਮੈਂ ਜੱਪ ਨੂੰ ਫੜਾਈ ਸੀ, ਤੇਰਾ ਨਾਂ ਲਾਤਾ ਦਾਦੀ ਨੇ।
ਨਾ।
ਹੁਣ ਕੀ ਕਰਾਂਗੇ ਆਪਾਂ ਓਏ? ਹੈਂ, ਮੈਂ ਤਾਂ ਪਲਾਸਟਿਕ ਦੇ ਬੂਟ ਪਾ ਕੇ ਆਈ ਸੀ, ਮੈਂ ਕਿਹਾ ਚਲੋ ਗਾਰਾ ਗੂਰਾ ਹੋ ਤੇ ਆਪਾਂ ਆਏ ਐਕਟਿਵਾ ਤੇ, ਤੁਹਾਨੂੰ ਪਤਾ ਹੀ ਆ। ਚਲੋ ਜੀ, ਤੁਹਾਨੂੰ ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਕੰਮ ਆਪਾਂ ਕਰ ਹੀ ਲੈਂਦੇ ਹਾਂ ਸਾਰੇ। ਈਜ਼ੀ ਹੈ, ਕੋਈ ਐਡਾ ਡਿਫੀਕਲਟ ਨਹੀਂ ਹੈਗਾ ਪੱਠੇ ਪੁੱਠੇ ਵੱਢਣਾ ਵੀ।
ਉਹਦੇ
ਜਿਹੜੇ ਡੇਲੀ ਕੰਮ ਕਰਦੇ ਉਹਨਾਂ ਨੂੰ ਹੈਬਿਟ ਹੋ ਜਾਂਦੀ ਫਿਰ ਕੰਮ ਦੀ ਨਾ, ਫਿਰ ਉਸ ਪ੍ਰਕਾਰ ਉਹ ਲੱਗਾ ਰਹਿੰਦਾ ਅਗਲਾ। ਮੇਰੇ ਅਕੋਰਡਿੰਗ ਆ ਪਤਾ ਨਹੀਂ ਕੀ ਹੈ। ਹੱਥ ਫੜ ਜੋਤ, ਜੋਤ ਮੇਰਾ ਹੱਥ ਫੜ ਲੈ ਪੁੱਤ।
ਦਾਦੀ ਜਾਂਦੀ।
ਦਾਦੀ ਨੇ ਤਾਂ ਕਹਾਂ ਜਾਣਾ। ਓ ਦਾਦੂ ਆ ਗਿਆ, ਦਾਦੂ ਆ ਗਿਆ, ਦਾਦੂ ਆ ਗਿਆ।
ਉਹ ਉਹ ਨਾ ਤੇ
ਦਾਦੂ।
ਨਾ।
ਚਾਚੂ ਅੱਜ ਸੰਡੇ ਹੈ ਪੁੱਤ ਘਰੇ।
ਚਾਚੂ ਕਿੱਥੇ?
ਚ- ਚਾਚੂ ਘਰੇ ਸੰਡੇ ਅੱਜ।
ਨਹੀਂ।
ਹੈ?
ਤੂੰ ਨਹੀਂ।
ਸਕੂਲ ਨਹੀਂ ਗਿਆ, ਸੰਡੇ ਛੁੱਟੀ ਹੁੰਦੀ ਪੁੱਤੂ। ਸੰਡੇ ਹੌਲੀਡੇ ਨਹੀਂ ਹੁੰਦੀ ਸਕੂਲ ਸਾਰੇ ਬੱਚਿਆਂ ਨੂੰ। ਹਾਏ, ਇਹ ਤੇ ਮਾਊ ਨਿਕਲ ਆਉਂਦੇ ਤੇ ਹਾਏ ਨਹੀਂ ਕਰਨਾ।
ਪੱਠੇ ਉਹਦੇ ਪੱਠੇ।
ਚੱਲ ਚੱਲ ਗਏ।
ਨਹੀਂ।
ਜਾ ਬੇਟਾ ਦਾਦੂ ਨਾਲ।
ਨਹੀਂ।
ਜਾਣਾ ਨਹੀਂ?
ਓ ਮੰਮੀ ਨਾ ਉਰੇ ਹੀ ਪਈ ਆ ਪੱਠਿਆਂ ਦੇ ਨਾਲ ਹੀ।
ਉੱਥੇ ਚਲਾ ਗਿਆ। ਉੱਥੇ ਉਹ ਆਇਆ।
ਬੱਗਾ ਕੀ ਕਹਿੰਦਾ ਸੀ, ਕੀ ਬੀਜ ਲਾਂਗੇ?
ਮੈਨੂੰ ਤਾਂ ਪਤਾ ਨਹੀਂ।
ਨਹੀਂ ਮੁੱਕਦੇ ਸਾਡੇ ਕੋਲ ਬਰਸੀਨ
ਇੱਥੇ ਰੁਕ ਜਾ, ਇੱਥੇ ਰੁਕ ਜਾ, ਇੱਥੇ ਰੁਕ ਜਾ।
ਮੈਨੂੰ ਤੂਤੀ।
ਚੱਲਾਂਗੇ, ਚੱਲਾਂਗੇ ਜੇ।
ਤੂਤੀ।
ਉਹ ਚੱਕ ਕੇ ਲਿਆਉਂਦੀ ਦਾਦੀ ਅਜੇ ਪੱਠੇ।
ਉਹ ਉਹ ਕਿੱਥੇ ਆਂਦੇ?
ਮੂਲੀਆਂ।
ਕਿਹਦੇ ਵਾੜੇ 'ਚ ਖੜਨਾ ਮੂਲ।
ਦਾਦੂ ਆਏ ਸੀ ਜੱਪ ਦੇ ਦਾਦੂ, ਛੋਟੇ ਦਾਦੂ। ਆ ਮਾਸਨ ਦਾ ਵਾਹਣਾ ਸਾਰਾ। ਆ ਵੀ, ਆ ਵੀ, ਆ ਵੀ ਤੇ ਆਓ ਵੀ ਆਲੂ ਲੱਗੇ ਹੋਏ ਜਿੱਥੇ।
ਤੂੰ
ਛੋਟਾ ਦਾਦੂ ਮਿਲ ਗਿਆ ਜੱਪ ਨੂੰ ਹਨਾ। ਛੋਟਾ ਦਾਦੂ ਕਹਿੰਦੇ ਆ ਜਾ ਚੱਲੀਏ ਗੁਰਬਾਜ ਚਾਚੂ ਕੋਲੇ, ਕਹਿੰਦਾ ਮੈਂ ਨਹੀਂ ਜਾਂਦਾ, ਚਾਚੂ ਸਕੂਲ ਗਿਆ। ਕਹਿੰਦਾ ਚਾਚੂ ਸਕੂਲ ਨਹੀਂ ਪੁੱਤ। ਦਾਦੂ ਤਾਂ ਗੇੜਾ ਮਾਰਨ ਆਇਆ ਸੀ ਖੇਤ।
ਕਿਆ?
ਹੈ ਤੇ ਫਿਰ ਖੇਤ ਗੇੜਾ ਤਾਂ ਮਾਰਨਾ ਹੀ ਹੁੰਦਾ ਪੁੱਤ।
ਕਿਆ?
ਕਿਉਂ ਕੀ ਹੁੰਦਾ, ਆਪਾਂ ਵੀ ਤਾਂ ਆਏ ਆਪਣੇ ਖੇਤ। ਲਓ ਜੀ, ਹੁਣ ਅਸੀਂ ਆ ਜਿਹੜੇ ਪੱਠੇ ਵੱਢ ਕੇ ਤੇ ਇੱਥੇ ਧਰ ਚੱਲੇ ਆ। ਹੁਣ ਸਾਡੇ ਜੱਪ ਜੋਦੇ, ਸਾਡੇ ਦਾਦੂ ਆ ਜਿਹੜੇ ਜੱਪ ਜੋਦੇ, ਹੁਣ ਉਹ ਆਪਣੇ ਇਹਦੇ ਚ ਲੈ ਆ ਪੱਠਿਆਂ ਨੂੰ ਚੱਕ ਕੇ ਲੈ ਜਾਣਗੇ ਰੇੜੀ ਤੇ। ਤੇ ਹੁਣ ਅਸੀਂ ਚੱਲੇ ਆ ਘਰ ਨੂੰ। ਆ ਖੱਡੀ ਆਪਣੀ ਰਾਣੋ। ਤੇ ਚਲੋ ਜੀ, ਹੁਣ ਚੱਲਦੇ ਘਰਾਂ ਨੂੰ ਸਿੱਧਾ। ਚੱਲੀਏ ਮੰਮੀ, ਚੱਲੀਏ ਜੋਤ? ਇੱਧਰ ਵੇਖੋ ਕੈਮਰੇ 'ਚ, ਦੱਸਿਆ ਕਰੋ, ਚੱਲੀਏ?
ਚੱਲੀਏ।
ਚਲੋ ਜੀ, ਓਕੇ, ਚੱਲਦੇ ਆ, ਮਿਲਦੇ ਆ ਘਰ ਜਾ ਕੇ ਤੁਹਾਨੂੰ। ਲਓ ਜੀ, ਹਸਬੈਂਡ ਟਿਊਸ਼ਨ ਹੁਣੇ ਪੜ੍ਹਾ ਕੇ ਹਟੇ ਆ, ਬੱਚੇ ਹੁਣ ਗਏ ਆ, ਛੇ ਵੱਜ ਗਏ ਤੇ ਹਸਬੈਂਡ ਅੱਜ ਬਹੁਤ ਜਲਦੀ ਆ ਗਏ ਨੇ। ਪਤਾ ਨਹੀਂ ਕੀ ਕੁਛ ਲੈ ਕੇ ਆਏ ਨੇ, ਦੇਖਦੇ ਆ। ਤੇ ਜੱਪ ਪਤਾ ਕੀ ਲੈ ਕੇ ਆਏ ਪੁੱਤ ਤੇਰੇ ਵਾਸਤੇ?
ਛੋਟੇ।
ਖੋਲ ਕੇ ਦਿਖਾਓ ਪਹਿਲਾਂ, ਜੱਪ ਵਾਸਤੇ ਕੋਈ gift ਆਇਆ। ਖੋਲੋ, ਖੋਲੋ, ਦਿਖਾਓ ਸਾਨੂੰ। ਜੱਪ ਵਾਸਤੇ ਨਿਊ gift ਆਇਆ ਕੋਈ। ਆਹ ਖੋਲ ਮਮਾ, ਖੋਲ ਲੈ, ਵਿਖਾ ਕੀ ਹੈ ਜੱਪ ਵਾਸਤੇ ਕੀ gift ਆਇਆ। ਉਹ ਲੈ ਜੱਪ, ਇਹਦੇ ਨਾਲ ਦੀ ਤਾਂ ਉਦੋਂ ਲਿਆਂਦੀ ਸੀ ਪੁੱਤ। ਅੱਛਾ, ਇਹਦੀ ਵੀ ਇਹਦੇ ਨਾਲ ਦੀ ਡੱਬਾ ਪਹਿਲਾਂ ਲਿਆ ਕੇ ਖਰਾਬ ਹੋ ਗਈ ਇਹਦੀ।
ਡੋਲੀ ਨਹੀਂ, ਇਹਦੀ ਨਹੀਂ, ਇਹ ਤਾਂ ਮੇਰੇ ਹੱਥ 'ਚ ਲੱਗੀ ਹੈ। ਅੱਛਾ ਯਾਰ, ਮੇਰੇ ਪੁੱਤ ਦਾ ਹੁਣ ਸਹੀ ਹੈ, ਪ- ਪਾਪਾ ਤੋਂ ਲਵਾ, ਪਾਪਾ ਤੋਂ ਕਰਾ, ਪਾਪਾ ਤੋਂ ਕਰਾ ਪੁੱਤ, ਜਾ ਪਾਪਾ ਸਹੀ ਕਰਾ ਲਾ। ਲਓ ਜੀ, ਜੱਪ ਨੂੰ ਨਿਊ gift ਮਿਲ ਗਿਆ ਇੱਕ। ਇਹਦੇ ਨਾਲ ਦੀ ਪਰਸੋਂ ਕਿ ਚੌਥੇ ਲਿਆ ਕੇ ਦਿੱਤੀ, ਟੁੱਟ ਗਈ ਸੀ, ਅੱਜ ਨਵੀਂ ਲਿਆ ਕੇ ਦਿੱਤੀ। ਹੁਣ ਜਪਜੋਤ ਨੂੰ ਤਾਂ gift ਮਿਲਦੇ ਹੀ ਰਹਿੰਦੇ। ਜਪਜੋਤ ਨੂੰ gift ਅੱਜ ਸਵੇਰ ਤਾਂ ਤੁਹਾਡੇ ਸਾਹਮਣੇ ਲੈ ਕੇ ਆਇਆ ਤੇ ਹੁਣ ਫੇਰ ਜੀ। ਮੈਂ ਤਾਂ ਹਜੇ ਹੁਣੀ ਫਰੀ ਹੋਈ ਹਾਂ, ਮੈਂ ਝੂਠ ਬੋਲਾਂ ਵੀ ਕਾਪੀ ਵੀ ਹੁਣ ਚੱਕ ਕੇ ਰੱਖਣ ਲੱਗੀ। ਕਿਵੇਂ ਹੋ ਜੀ, ਕੀ ਹਾਲ ਚਾਲ? ਲਓ ਜੀ, ਜਪਜੋਤ ਨੂੰ gift ਮਿਲ ਗਿਆ। ਹੁਣ ਮੈਂ ਦੇਖਾਂ ਕੀ ਲੈ ਕੇ ਆਏ ਨੇ ਹਸਬੰਡ। ਮੈਂ ਟਿਊਸ਼ਨ ਪੜ੍ਹਾ ਕੇ ਅਜੇ ਹੁਣੇ ਉੱਠੀ ਵੀ ਨਹੀਂ, ਉੱਠੀ ਕਿ ਬੱਚੇ ਗਏ ਆ ਤੇ ਹਸਬੰਡ ਆ ਗਏ, ਸਮਝ ਲਓ। ਨਹੀਂ ਅੱਗੇ ਕਿੰਨੀ ਲੇਟ ਆਉਂਦੇ ਹੁੰਦੇ ਆ ਤੇ ਅੱਜ ਵਧੀਆ ਸ਼ੁਕਰ ਆ ਜਲਦੀ ਆ ਗਏ ਅੱਜ। ਕੀ ਦੇ ਕੇ ਅ- ਅੱਜ ਸੱਚ ਮੇਰੀ ਸਬਜ਼ੀਆਂ ਵੀ ਮੈਂ ਵਿਖਾਵਾਂ ਤੁਹਾਨੂੰ ਆਪਣੇ ਰਹਿ ਵਧੀਆ ਗਾਜਰਾਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਇੱਥੇ ਆਪਣੇ ਬਾਬਾ ਜੀ ਨੇ ਲਾਈਆਂ ਹੋਈਆਂ ਨੇ, ਉਹ ਉੱਥੋਂ ਮੈਂ ਗਾਜਰਾਂ ਮੰਗਾ ਲਈਆਂ ਸੀ ਤੇ ਇੱਥੇ ਰੱਖ ਲੈਂਦੇ ਹਾਂ। ਤੇ ਤੋੜ ਕੇ ਦਿੱਤੇ ਉਹਨਾਂ ਬਰੀਕ ਬਰੀਕ ਜਿਹੀਆਂ ਬਾਹਲੀਆਂ ਨੇ। ਵੈਸੇ ਮੈਂ ਜੂਸ ਵਗੈਰਾ ਨੂੰ ਸੋਚਿਆ ਸੀ। ਆਹ ਧਨੀਆ ਦੇ ਗਏ ਮੈਨੂੰ ਤੋੜ ਕੇ, ਧਨੀਆ ਮੈਂ ਸਾਫ਼ ਕਰਕੇ ਰੱਖਣਾ ਸੀ। ਚਲੋ ਇੱਕ ਵਾਰੀ ਸਵੇਰੇ ਦੇਖਦੇ ਹਾਂ ਫਿਰ ਕਿ ਧਨੀਆ ਤੇ ਉਹ ਹਸਬੰਡ ਪਤਾ ਨੀ ਕੀ ਲੈ ਕੇ ਆਇਆ। ਇਹ ਸਾਡੇ ਮੂੰਗਫਲੀ ਨਾ ਮੁੱਕੀ, ਸਾਡੇ ਤਾਂ ਮੂੰਗਫਲੀ ਮੈਨੂੰ ਲੱਗਦਾ ਤੀਜੀ ਕਿ ਚੌਥ ਚਾਰ ਤਿੰਨ ਚਾਰ ਕਿੱਲੋ ਵਾਲੀ ਗੱਲ ਆ। ਪਹਿ- ਪਹਿਲਾਂ ਅਸੀਂ ਇਹ ਤੋਂ ਪਹਿਲਾਂ ਤਿੰਨ ਚਾਰ ਕਿੱਲੋ ਮੂੰਗਫਲੀ ਖਾ ਲਈ ਅਸੀਂ। ਵਾਹ, ਕਿਆ ਬਾਤ ਹੈ, ਸਬਜ਼ੀਆਂ ਆ ਗਈਆਂ ਸਬਜ਼ੀਆਂ। ਕੌਣ ਕੌਣ ਸਬਜ਼ੀਆਂ ਨੂੰ ਵੇਖ ਕੇ ਖੁਸ਼ ਹੁੰਦਾ ਨੇ? ਮੈਂ ਤਾਂ ਸਬਜ਼ੀਆਂ ਵੇਖ ਕੇ ਬਹੁਤ ਖੁਸ਼ ਹੁੰਦੀ ਹਾਂ। ਜੇ ਮੈਂ ਆਪ ਵੀ ਲੈ ਕੇ ਆਵਾਂ, ਮੈਂ ਬੜੀ ਖੁਸ਼ ਹੁੰਦੀ, ਮੈਨੂੰ ਚਾਅ ਚੜ੍ਹ ਜਾਂਦਾ ਸਬਜ਼ੀਆਂ ਦੇ ਨਾਂ ਤੇ ਤਾਂ। ਲਓ ਜੀ, ਅੱਜ ਹੋ ਗਈਆਂ ਸਬਜ਼ੀਆਂ ਹੀ ਸਬਜ਼ੀਆਂ, ਮੈਨੂੰ ਪਤਾ ਹੀ ਨਹੀਂ ਸੀਗਾ। ਹਸਬੰਡ ਨੇ ਮਟਰ ਮੂਲੀਆਂ ਲਿਆਤੀਆਂ, ਆਹ ਮੈਂ ਲੈ ਕੇ ਆਈ ਸੀ, ਮੈਂ ਤੇ ਮੰਮੀ ਅਸੀਂ ਲੈ ਆਏ ਸੀ ਜਦੋਂ ਅਸੀਂ ਖੇਤ ਗਏ ਸੀ ਨਾ ਪੱਠੇ ਵੱਢਣ। ਆਹ ਆਹ ਸੀ ਇੱਥੋਂ ਤੁਹਾਨੂੰ ਦੱਸਿਆ ਸੀ ਬਾਬਾ ਵਾੜੇ ਦੇ ਵਿੱਚ ਲਾਉਂਦਾ ਹੈਗਾ ਨਾਲ ਆਪਣੇ, ਉਹਦੇ ਤੋਂ ਲੈ ਲਿਆ ਕਿਲੋ। ਆਹ ਹਸਬੈਂਡ ਹੁਣ ਲੈ ਆਏ, ਆਹ ਵੀ ਹੁਣ ਲੈ ਆਏ, ਗਾਜਰਾਂ ਹੋਰ ਲੈ ਆਏ, ਆਹ ਮੂਲੀਆਂ ਲੈ ਆਂਦੀਆਂ ਤੇ ਸਬਜ਼ੀ ਸਬਜ਼ੀਆਂ ਹੋ ਗਈਆਂ। ਅੱਜ ਨਾ ਨਹੀਂ, ਅੱਜ ਮੈਨੂੰ ਕੋਈ ਸਬਜ਼ੀ ਨਾ ਲੱਭੇ ਬਈ। ਮੈਂ ਨਾ ਆਪਦੇ ਜਣ ਬਣਾਉਣ ਨੂੰ ਕਰਿਆ, ਮੈਂ ਕਿਹਾ ਕੀ ਬਣਾਵਾਂ ਸਬਜ਼ੀ ਨਾ, ਤੇ ਕੋਈ ਸਬਜ਼ੀ ਨਾ ਲੱਭੇ, ਨਾ ਮੈਨੂੰ ਕੋਈ ਦਾਲ ਲੱਭੇ। ਮੈਂ ਤਾਂ ਮਾਂਹ ਛੋਲਿਆਂ ਦੀ ਦਾਲ ਧਰੀ, ਉਹ ਤਾਂ ਟੇਸਟੀ ਲੱਗਦੀ, ਇਹ ਤਾਂ ਨਹੀਂ ਕਹਿੰਦੇ ਟੇਸਟੀ ਲੱਗਦੀ ਦਾਲ, ਪਰ ਸਬਜ਼ੀਆਂ ਜਿਵੇਂ ਹੈ ਹੀ ਨਹੀਂ ਸੀ ਤੇ ਹੁਣ ਜੇ ਆਈਆਂ ਤਾਂ ਇਕੱਠੀਆਂ ਹੀ ਹੋ ਗਈਆਂ, ਸਬਜ਼ੀਆਂ ਹੀ ਸਬਜ਼ੀਆਂ ਹੋ ਗਈਆਂ ਇਹ ਤਾਂ ਕਹਿ ਸਕਦੇ ਨਾ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਪਹਿਲਾਂ ਰੱਖਦੀ ਹਾਂ, ਸੈਟਿੰਗ ਕਰਦੀ ਹਾਂ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਲਓ ਜੀ, ਟਾਈਮ ਹੋ ਗਿਆ, I think ਅੱਜ ਬਹੁਤ ਲੇਟ ਹੀ ਹੋ ਗਏ ਕਹਿ ਸਕਦੇ ਹਾਂ। ਤੇ ਵੀਡੀਓ the and ਕਰਨਾ, ਮੈਂ ਕਿਹਾ ਚਲੋ ਕਰਦੇ ਹੁਣ ਆਪਾਂ। ਟਾਈਮ ਹੋ ਗਿਆ ਸਾਢੇ ਸਵਾ ਸੱਤ ਵਜੇ ਦਾ ਤੇ ਰੋਟੀ ਆਪਾਂ ਖਾ ਕੇ ਹੁਣੀ ਫ੍ਰੀ ਹੋਏ ਆ। ਸੱਤ ਵਜੇ ਰੋਟੀ ਖਾਧੀ, ਅੱਜ ਥੋੜ੍ਹੀ ਜਿਹੀ ਲੇਟ ਹੋ ਗਏ ਸੀ ਆਪਾਂ ਤੇ ਹਸਬੈਂਡ ਛੇਤੀ ਆ ਗਏ ਸੀ, ਬਟ ਆਪਾਂ ਰੋਟੀ ਲੇਟ ਹੋ ਗਈ ਸੀ, ਆਪਣਾ ਰੋਟੀ ਪਾਣੀ ਲੇਟ ਹੋ ਗਿਆ ਸੀ। ਸੋ ਅੱਜ ਦਾ ਡੇ ਜਿਹੜਾ ਵਧੀਆ ਰਿਹਾ ਆਪਣਾ। ਤੁਹਾਨੂੰ ਪਤਾ ਖੇਤ ਗਏ ਆਪਾਂ, ਖੇਤ ਦਾ ਵੇਖੇ ਹੋਣੇ ਤੁਸੀਂ ਕਲਿੱਪਸ ਤੇ ਵਧੀ- ਅੱਜ ਓਵਰਆਲ ਡੇ ਜਿਹੜਾ ਕਹਿ ਸਕਦੇ ਗੁੱਡ ਸੀਗਾ ਆਪਣਾ। ਤੇ ਚਲੋ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਪਲੀਜ਼ ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੇਕਰ ਵੀਡੀਓਜ਼ ਵਧੀਆ ਲੱਗਦੇ। ਜੇਕਰ ਕੋਈ ਨਿਊ ਹੁੰਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਨਾਲ। ਟੇਕ ਕੇਅਰ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।